ਹੈਲੋ ਜੀ, ਸਤਿ ਸ੍ਰੀ ਅਕਾਲ। Welcome ਕਰਦੇ ਹਾਂ jass salina vlog channel ਤੇ ਤੁਹਾਡਾ, ਤੇ ਉਮੀਦ ਕਰਦੇ ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਅੱਜ ਦਾ ਵਲੌਗ ਕਰਦੇ ਹਾਂ ਸਟਾਰਟ। ਤੇ ਕੱਲ ਆਪਣੀ ਕੋਰਟ ਮੈਰਿਜ ਰਹਿ ਗਈ ਸੀ ਵਿੱਚ, ਕਿਉਂਕਿ ਇਲੈਕਸ਼ਨ ਦਾ ਤੁਹਾਨੂੰ ਪਤਾ ਚੋਣ ਜਾਬਤਾ ਲੱਗਾ ਹੋਇਆ। ਚੋਣ ਜਾਬਤਾ ਲੱਗਣ ਹੋਣ ਕਰਕੇ ਕਿ ਅਫਸਰਾਂ ਦੀਆਂ ਡਿਊਟੀਆਂ ਕਈ ਵਾਰੀ ਲੱਗ ਜਾਂਦੀਆਂ ਨੇ, ਠੀਕ ਆ, ਤੇ ਉਹਦੇ ਕਰਕੇ ਆਪਣਾ ਕੰਮ ਰਹਿ ਗਿਆ ਸੀਗਾ। ਸੋ ਅੱਜ ਫੇਰ ਚੱਲੇ ਆ ਹਮ ਹਮਾ ਕੇ। ਸੋ ਪਰਸੋਂ ਕੈਂਸਲ ਹੋਇਆ ਸੀਗਾ, ਕੱਲ ਪਾਸਪੋਰਟ ਵਾਲੇ ਪਾਸੇ ਨੂੰ ਚਲੇ ਗਏ। ਕੱਲ ਇੰਨਾ ਕੁ ਜ਼ਿਆਦਾ ਥੱਕੇ ਸੀ, ਇੰਨਾ ਕੁ ਜ਼ਿਆਦਾ ਬਿਜ਼ੀ, ਤੁਹਾਡੇ ਲਈ ਵਲੌਗ ਨਹੀਂ ਬਣਿਆ। ਹੁਣ ਤੁਸੀਂ ਕਹੋਗੇ ਇੰਨੇ ਦਿਨ ਗੈ ਵਲੌਗਾਂ ਦਾ ਗੈਪ ਹੈ, ਗੈਪ ਇਸ ਕਰਕੇ ਪੈ ਜਾਂਦਾ ਬਾਈ ਜੀ, ਘਰ ਦੇ ਵੀ ਕੰਮ ਹੁੰਦੇ ਆ ਨਾ, ਆਪਾਂ ਜੱਟ ਫੈਮਿਲੀ ਬਿਲੋਂਗ ਕਰਦੇ ਹਾਂ, ਖੇਤੀਬਾੜੀ ਦਾ ਹੋ ਗਿਆ, ਘਰੇਲੂ ਰੁਝੇਵੇਂ ਹੋ ਗਏ ਹੈ ਨਾ, ਫਿਰ ਆਪ ਹੀ ਵੀਡੀਓ ਬਣਾਉਣੀ, ਆਪ ਹੀ ਐਡਿਟ ਕਰਨੀ, ਆਪ ਹੀ ਪੋਸਟ ਕਰਨੀ, ਬਹੁਤ ਝੰਜਟ ਹੁੰਦਾ ਕਿ ਜਿਹੜੀ ਆਪਣੀ ਆਡੀਅੰਸ ਆ ਦਸ ਮਿੰਟ, ਪੰਦਰਾਂ ਮਿੰਟ, ਵੀਹ ਮਿੰਟ ਦਾ ਵਲੌਗ ਦੇਖ ਕੇ ਵੈਰੀ ਨਾਈਸ ਵਲੌਗ ਲਿਖ ਕੇ ਬਸ ਓਕੇ ਹੈ ਨਾ, ਪਰ ਇਹਨੂੰ ਚੀਜ਼ ਨੂੰ ਬਣਾਉਣ ਵਾਸਤੇ ਬਹੁਤ ਮਿਹਨਤ ਲੱਗਦੀ ਆ, ਠੀਕ ਹੈ, ਤੇ ਰੋਜ਼ ਰੋਜ਼ ਨਵਾਂ ਨਵਾਂ ਕੰਟੈਂਟ ਹੋਣਾ ਬਹੁਤ ਜ਼ਰੂਰੀ ਆ। ਸੋ ਸਭ ਤੋਂ ਪਹਿਲਾਂ ਟਾਈਮ ਹੋਣਾ ਬਹੁਤ ਜ਼ਰੂਰੀ ਹੈ ਨਾ, ਤੇ ਆਪ ਬਸ ਇੰਨੇ ਪਾਸੇ ਹੋਇਆ ਨਹੀਂ ਜਾਂਦਾ, ਬਹੁਤ ਔਖਾ ਹੋ ਜਾਂਦਾ, ਪਰ ਜਦੋਂ ਵੀ ਸਾਡਾ ਟਾਈਮ ਲਾ ਤੁਹਾਡੇ ਲਈ ਵਲੌਗ ਬਣਾਉਣੇ ਆ। ਓਕੇ, ਤੇ ਮਨਪ੍ਰੀਤ ਹੋਈ ਜਾਂਦੀ ਰੈਡੀ, ਅੱਜ ਆਪਾਂ ਵਿਆਹ ਕੇ ਲਿਆਉਣੀ ਉੱਥੋਂ, ਠੀਕ ਹੈ ਜੀ। ਓਕੇ, ਅੱਜ ਆਪਣੀ ਹੈਗੀ ਕੋਰਟ ਮੈਰਿਜ। ਓਕੇ, ਤੇ ਮਿਲਾਉਣੇ ਆ ਫਿਰ ਅੱਜ ਫੈਮਿਲੀ ਨੂੰ, ਆ ਜਾਓ। ਹਾਂਜੀ ਦੋਸਤੋ, ਲਓ ਮਨਪ੍ਰੀਤ ਵੀ ਆ ਗਈ ਆ।
ਹੈਲੋ ਜੀ।
ਸੋ ਭੱਜ ਨੱਠ ਕੇ ਇੱਕ ਐਸ਼ ਦਾ ਨਾ ਥੋੜਾ ਜਿਹਾ ਕੀ ਹੋਇਆ, ਮੈਸ਼ ਦੇ
ਕਨੇਡੂ ਹੋਇਆ ਇੱਥੇ ਤੇ ਵਿਚਾਰੇ ਦੇ ਪੇਨ ਬਹੁਤ ਜ਼ਿਆਦਾ ਹੁੰਦੀ ਆ।
ਕੈਨੇਡਾ ਹੋਇਆ, ਸੋ ਉਹਦੀ ਬਹੁਤ ਟੈਨਸ਼ਨ ਹੋਈ ਪਈ ਹੈ, ਬਹੁਤ ਪੇਨ, ਤੁਹਾਨੂੰ ਪਤਾ ਕਿ ਦਰਦ ਬਹੁਤ ਕਰਦਾ ਹਨਾ। ਇਹ ਬਲੌਗ ਲੱਗਦਾ ਸਾਡੇ ਵਿੱਚ ਹੀ ਰਹੇ ਪਏ ਆ, ਕਿਉਂਕਿ ਕੱਲ੍ਹ ਦਾ ਹੋਇਆ ਪਿਆ ਨਾ, ਵਿੱਚ ਥੌਲੇ ਪਾਉਣੇ, ਵਿੱਚ ਮੈਡੀਸਨ ਦਿੰਨੇ ਆ, ਪਰ ਥੌਲਿਆਂ 'ਤੇ ਮੈਂ ਯਕੀਨ ਨਹੀਂ ਕਰਦਾ, ਪਰ ਹੁਣ ਆਪਦੇ ਬੱਚੇ ਲਈ ਕਹਿੰਦੇ ਸਾਰਾ ਕੁਝ ਕਰਨਾ ਪੈਂਦਾ। ਪਰ ਥੌਲੇ ਮੈਂ ਨਾਲ ਦੀਆਂ ਥੌਲੇ ਵੀ ਪਾਉਣਾ ਤੇ ਨਾਲ ਦੀ ਦਵਾਈ ਵੀ ਮੈਂ ਡਾਕਟਰ ਨੂੰ ਵੀ ਦਿਖਾਉਣਾ, ਤੇ ਅੱਜ ਕੋਰਟ ਮੈਰਿਜ ਵੀ ਆ ਸਾਡੀ, ਤੇ ਸੋ ਅੱਜ ਪਰਮਾਤਮਾ ਨੇ
ਸੋ ਸਾਨੂੰ ਐ ਜਲਦੀ ਐਸ਼ ਠੀਕ ਹੋ ਜਾਏ, ਜ਼ਿਆਦਾ ਤਾਂ ਉਹਦਾ ਹੀ ਆ।
ਹੂੰ
ਸੋ ਜਦੋਂ ਮੈਡੀਸਨ ਦੇ ਦਿੰਦੇ ਆ ਫਿਰ ਉਹਦਾ ਪੇਨ ਘੱਟ ਜਾਂਦੀ ਹੈ, ਫਿਰ ਖੇਡਣ ਲੱਗ ਜਾਂਦੀ ਆ, ਨਹੀਂ ਤਾਂ ਫਿਰ ਫਿਰ ਉਦਾਂ ਹੀ ਮੰਮਾ।
ਅੱਜ ਪਰਸੋਂ ਆਪਣੀ ਕੋਰਟ ਮੈਰਿਜ ਹੋਈ ਨਹੀਂ ਸੀਗੀ ਤੇ ਅੱਜ ਆ ਗਿਆ ਦਿਨ, ਤੇ ਪਰਸੋਂ ਤਿਆਰੀ ਮਨਪ੍ਰੀਤ ਦੀ ਪੂਰੀ ਸੀਗੀ ਤੇ ਅੱਜ ਮਨਪ੍ਰੀਤ ਦੀ ਫਿੱਕੇ ਜਿਹੇ ਲੀੜੇ ਵਾਲੇ ਨੇ ਆ, ਮੈਂ ਗੂੜਾ ਲੱਗਦਾ, ਸਹੀ ਹੈ ਨਾ, ਇਹਦਾ ਮਤਲਬ ਮੈਂ ਹਜੇ ਵੀ ਮੈਦਾਨ ਨਹੀਂ ਛੱਡਿਆ।
ਸੋ ਅੱਜ ਆਪਾਂ ਚੱਲੇ ਆ। ਨਹੀਂ, ਸਹੀ ਆ, ਸਹੀ ਆ, ਸਹੀ ਆ, ਸੂਟ ਸਹੀ ਆ, ਐਵੇਂ ਹੀ ਕਹੀ ਜਾਂਦੇ ਆ।
ਹਾਂ ਹਾਂ, ਨਿਊ ਸੂਟ ਪਾਇਆ ਵੈਸੇ, ਐਵੇਂ ਗੱਲ ਨਹੀਂ, ਕਾਟਨ ਦਾ ਫਿਰ ਮੌਸਮ ਆਏ ਨਾ, ਮੌਸਮ ਦੇ ਹਿਸਾਬ ਨਾਲ ਕੋਈ ਵੀ ਕੱਪੜਾ ਪਾਇਆ ਫੇਰ ਹੀ ਜੱਜਦਾ।
ਹੂੰ ਹੂੰ।
ਓਕੇ, ਠੀਕ ਆ, ਟਾਈਮ ਹੋ ਗਿਆ ਸਵਾ ਗਿਆਰਾਂ ਦਾ, ਠੀਕ ਆ, ਤੇ ਆਪਾਂ ਬਾਰਾਂ ਵਜੇ ਨੂੰ ਸਾਰਿਆਂ ਨੂੰ ਪਹੁੰਚਣਾ।
ਠੀਕ ਹੈ ਜੀ, ਹੁਣ ਆਪਾਂ ਚੱਲੀਏ।
ਤੁਹਾਨੂੰ ਪਤਾ ਕਿ ਹਾਂ ਨੰਬਰਦਾਰ ਸਾਰੇ ਬੰਦਿਆਂ ਨੇ ਇਕੱਠੇ ਹੋਣਾ ਹੁੰਦਾ, ਸੋ ਫਿਰ ਸਾਰਿਆਂ ਨੂੰ ਵੇਟ ਕਰਾਉਣੀ ਔਖਾ ਹੋ ਜਾਂਦਾ। ਤੇ ਅੱਜ ਹੈਗੀ ਵੇ ਛੁੱਟੀ, ਛੁੱਟੀ ਵਾਲੇ ਦਿਨ ਸਾਡੀ ਕੋਰਟ ਮੈਰਿਜ ਰਜਿਸਟਰਡ ਹੋਣੀ ਆ, ਦੇਖੋ ਤੁਸੀਂ ਮੰਨਦੇ ਆ ਚੜ੍ਹਾਈ ਆ ਆਪਣੀ, ਛੁੱਟੀ ਵਾਲੇ ਦਿਨ ਕੰਮ ਹੋ ਰਿਹਾ ਆਪਣਾ ਅੱਜ, ਠੀਕ ਆ। ਆਪਣੀ ਅੱਜ ਕੱਲ੍ਹ ਫੋਟੋ ਰਹਿ ਗਈ ਸੀ, ਬਾਕੀ ਕੰਮ ਆਪਣਾ ਤਕਰੀਬਨ ਸਾਰਾ ਹੋਇਆ ਪਿਆ, ਕੱਲੀ ਫੋਟੋ ਰਹਿ ਗਈ ਸੁਵਿਧਾ ਸੈਂਟਰ 'ਚ ਹੋਣ ਵਾਲੀ, ਤੇ ਸੁਵਿਧਾ ਸੈਂਟਰ ਖੁੱਲ੍ਹੇ ਹੋਏ ਆ, ਕਿਉਂਕਿ ਸੁਵਿਧਾ ਸੈਂਟਰ ਤੋਂ ਸਰਕਾਰੀ ਛੁੱਟੀ ਮੇਰੇ ਹਿਸਾਬ ਨਹੀਂ ਹੁੰਦੀ ਗੀ, ਠੀਕ ਆ। ਇਸੇ ਕਰਕੇ ਆਪਣੀ ਅੱਜ ਫੋਟੋ ਹੋ ਜਾਣੀ ਆ, ਕੰਮ ਤਾਂ ਪੰਦਰਾਂ ਮਿੰਟਾਂ ਦਾ ਹੀ ਆ, ਪਰ ਜਿੰਨਾ ਚਿਰ ਹੁੰਦਾ ਟੈਨਸ਼ਨ ਹੀ ਆ ਨਾ, ਬਹੁਤ ਦਿਨਾਂ ਦਾ ਮੁਕਾ ਪਿਆ ਪਿਆ। ਉਧਰ ਘਰੇ ਬੱਚੇ ਆਏ ਹੋਏ ਆ, ਭਾਣਜੀ ਭਾਣਜਾ ਐਂਡ ਫੈਮਿਲੀ। ਅਮਾਨਤ ਅਮਾਨਤ ਲਓ ਵੀ ਐਸ਼ ਨੂੰ ਹੀ ਮਿਲੋ। ਇੱਕ ਚੀਜ਼ ਐਸ਼ ਹੋਈ ਇੱਧਰ ਉਰੇ ਆ, ਐਸ਼ ਵੀ ਨਾਲ ਚੱਲੀ ਆ, ਠੀਕ ਆ। ਬੇਬੇ ਬਾਪੂ ਦਾ ਵਿਆਹ ਤੇ ਪਹਿਲੀ ਵਾਰ ਜਵਾਕ ਜਿਹੜੇ ਆਦੇ ਬੇਬੇ ਬਾਪੂ ਦੇ ਵਿਆਹ ਦੇ ਨਾਲ ਚੱਲੇ। ਐਸ਼, ਤੇਰਾ ਡੈਡੀ ਤੈਨੂੰ ਵਿਆਹ ਤੇ ਲੈ ਕੇ ਚੱਲਿਆ ਨਾਲ ਆਪਦੇ ਤੇ, ਤੇ ਮੇਰੇ ਮੇਰੇ ਮੰਮੀ ਨੇ ਜਦੋਂ ਬਾਪੂ ਨੇ ਵਿਆਹ ਕਰਾਇਆ ਸੀ ਮੈਨੂੰ ਲੈ ਕੇ ਨਹੀਂ ਗਏ ਸੀਗੇ। ਮਾਨ ਤਾਂ ਆ ਮੰਮੀ ਕੋਲ ਜਾਂਦੇ ਹੈ। ਮਾਂ, ਸਾਡਾ ਅੱਜ ਹੈਗਾ ਵਿਆਹ, ਮੈਂ ਐਸ਼ ਨੂੰ ਲੈ ਕੇ ਚੱਲਿਆ ਨਾਲ, ਠੀਕ ਆ। ਤੇ ਜਦੋਂ ਜਦੋਂ ਤੁਹਾਡਾ ਵਿਆਹ ਸੀ ਤੁਸੀਂ ਆਪ ਲੈ ਕੇ ਨਹੀਂ ਗਏ ਮੈਨੂੰ ਨਾਲ, ਇਹ ਮਾੜੀ ਕੀਤੀ ਤੁਸੀਂ।
ਲੈ।
ਓਏ ਬੇ, ਮੈਨੂੰ ਕਾਹਤੋਂ ਨਹੀਂ ਲੈ ਕੇ ਵਿਆਹ ਤੇ ਵਿਆਹ ਉਹਦੇ ਤੇ?
ਹਾਂ ਹਾਂ,
ਆ ਮੈਂ ਵੀ ਐਸ਼ ਨੂੰ ਲੈ ਕੇ ਚੱਲਿਆ ਹੁਣ,
ਤੂੰ ਸਾਡੇ ਵਿਆਹ ਨੂੰ ਚੱਲੇਗਾ
ਤੇ ਆਵੇ ਐਸ਼ ਵੀ ਹੈਗੀ ਆ ਸਾਡੇ ਵਿਆਹ ਵੇਲੇ ਅੱਜ।
ਤੁਹਾਨੂੰ ਹੈ ਨਾ ਬਈ?
ਬੇਬੇ ਕੋਲੇ ਮੇਰੇ ਸਵਾਲਾਂ ਦਾ ਜਵਾਬ ਕੋਈ ਨਹੀਂ ਹੈਗਾ।
ਨਾ।
ਐ ਐ ਨਹੀਂ। ਲਓ ਬੱਚਾ ਫੈਮਿਲੀ,
ਖਾ ਲੈਂਦੇ ਇਹਨੂੰ।
ਤਿੰਨ ਜਵਾਕ ਇਕੱਠੇ ਹੋਏ ਆ, ਤੀਜਾ ਹੋਇਆ ਸ਼ੈਂਕੀ ਨਾਲ। ਹਾਂਜੀ ਦੋਸਤੋ, ਹੋ ਗਈ ਆ ਤਿਆਰੀ ਮੋਗੇ ਕਚਹਿਰੀਆਂ 'ਚ ਜਾਣ ਦੀ, ਤੇ ਅੱਜ ਹੈਗੀ ਆਪਣੀ ਕੋਰਟ ਮੈਰਿਜ। ਤੇ ਵਲੌਗ ਅੱਜ ਵਾਲਾ ਵਾਲਾ ਵੱਡਾ ਨਹੀਂ ਹੋਊਗਾ, ਛੋਟਾ ਜਿਹਾ ਹੋਊਗਾ, ਕਿਉਂਕਿ ਥੋੜਾ ਉੱਥੇ ਪੇਪਰ ਵਰਕ ਦਾ ਕੰਮ ਆ, ਥੋੜਾ ਦਿਮਾਗ ਉਸ ਪਾਸੇ ਪਜ਼ਲ ਹੋ ਜਾਣਾ, ਐਡਜਸਟ ਕਰ ਲਿਓ, ਠੀਕ ਆ, ਅੱਜ ਦੇ ਦਿਨ। ਹੁਣ ਪਹਿਲਾਂ ਪੈਣ ਲੱਗਾ ਜੀ ਐਸ਼ ਦੇ ਥੌਲਾ ਕਨੇਡੂ ਦਾ, ਠੀਕ ਆ। ਮੈਡੀਸਨ ਵੀ ਚੱਲ ਰਹੀ, ਜਿੱਦਾਂ ਮੈਂ ਸੁਬਾਹ ਦੱਸ ਕੇ ਹਟਿਆ ਤੁਹਾਨੂੰ ਕਿ ਨਾਲ ਦੀ ਨਾਲ ਕਹਿੰਦੇ ਥੌਲਾ ਜ਼ਰੂਰੀ ਹੈ, ਥੌਲੇ ਨਾਲ ਮੁੜਦਾ। ਫਿਰ ਵੈਸੇ ਮੈਨੂੰ ਬਾਹਲਾ ਨਹੀਂ ਹੁੰਦਾ, ਪਰ ਫਿਰ ਵੀ ਚਲੋ ਹੈ ਨਾ ਕਿ ਕਹਿੰਦੇ ਆ ਕਿ ਪੁਰਾਣੀਆਂ ਚੱਲੀ ਜਾਂਦੀਆਂ ਗੱਲਾਂ ਹੈ ਨਾ। ਅਤੇ ਜਿਹੜੇ ਬਰਤਨ ਮਿੱਟੀ ਦੇ ਬਰਤਨ ਬਣਾਉਂਦੇ ਆ, ਇਹ ਥੌਲਾ ਉਹ ਪਾਉਂਦੇ ਆ, ਠੀਕ ਆ। ਅਤੇ ਉਹ ਨੂਣ ਦਿੰਦੇ ਹੁੰਦੇ ਆ, ਕਹਿੰਦੇ ਨੂਣ ਆਪਦਾ ਜਾ ਕੇ ਸਿੰਕ 'ਚ ਪਾ ਦਿਓ, ਜਿਵੇਂ ਜਿਵੇਂ ਨੂਣ ਖੁਰੂਗਾ ਉੱਦਾਂ ਉੱਦਾਂ ਹੀ ਗਾਂ ਇਹ ਖੁਰ ਜਾਂਦਾ ਹੁੰਦਾ। ਕਨੇਡੂ ਦੀ ਗੰਢ ਹੁੰਦੀ ਹੈ ਅਤੇ ਬਹੁਤ ਜ਼ਿਆਦਾ ਦਰਦ ਕਰਦੀ ਐਸ਼, ਬਹੁਤ ਜ਼ਿਆਦਾ ਔਖੀ, ਕੁਛ ਖਾਧਾ ਨਹੀਂ ਜਾਂਦਾ, ਮੂੰਹ ਨਹੀਂ ਹਿਲਦਾ ਹੈਗਾ। ਇੱਕ ਸਾਈਡ ਉਹ ਹਟ ਕੇ ਦੂਸਰੀ ਸਾਈਡ ਦਰਦ ਕਰਨਾ ਸ਼ੁਰੂ ਕਰਤਾ ਇਹਨੇ। ਇਹ ਸੱਤ ਅੱਠ ਦਿਨ ਲੈ ਜਾਂਦਾ ਠੀਕ ਹੁੰਦਾ। ਸੋ ਕਾਫੀ ਇਹ ਤੰਗ ਕਰਦਾ ਬੱਚਿਆਂ ਨੂੰ ਜਿਹਦੇ ਹੋ ਜਾਂਦਾ ਹੈ ਨਾ। ਅਤੇ ਮਦਰ ਇਨ ਲਾ ਵੀ ਨਾਲ ਆਏ ਹੋਏ ਆ। ਹੁਣ ਆਪਾਂ ਜਾਣਾ ਕਚਹਿਰੀਆਂ 'ਚ। ਐਸ਼ ਕੀ ਹੋਇਆ, ਐਸ਼ ਲਿਟੀ ਜਾਂਦੀ ਤੇ ਐਸ਼ ਨੂੰ ਆਏ ਆ ਵੀ ਛੇਤੀ ਵਿਆਹ ਤੇ ਚੱਲ ਗਏ। ਮੈਂ ਕਹਿ ਤਾਂ ਬੈਠਾ ਵੀ ਵਿਆਹ ਅੱਜ, ਹੁਣ ਇਹਨੇ ਇਹਨੇ ਭਰਨੇ ਆ ਉੱਤੇ ਸਟਾਲਾਂ। ਓਏ ਐਸ਼,
ਹੁਣ ਮਗਰ ਤੁਸੀਂ ਪਾਈ ਆ, ਕਰੋ ਹੁਣ ਹੱਲ।
ਕੋਈ ਨਹੀਂ ਫਿਰ। ਹੂੰ, ਕਿਵੇਂ ਬਾਪੂ ਸੈੱਟ ਆ? ਬਾਪੂ ਨੇ ਬੰਨ ਲਈ ਪੱਗ ਮਾ ਠੋਕ ਕੇ। ਹੋਰ ਨਿਬੜਿਆ ਕਾਗਜ਼ ਪੱਤਰਾਂ ਦਾ ਬਾਹਲਾ ਉਲਝਿਆ ਪਿਆ ਹੋਇਆ ਸਾਡਾ, ਮਹਾਂ ਸੈੱਟ ਕੀਤੇ ਆ। ਚੱਲ ਗਏ ਵਿਆਹ ਤੇ ਐਸ਼ ਓਏ। ਐਸ਼ ਤਾਂ ਪਿੱਛੂ ਪਿੱਛੂ ਕਰੀ ਜਾਂਦੀ ਨੇ, ਰੋ ਪੈਣਾ ਉੱਥੇ ਜਾ ਕੇ ਵਿਆਹ ਤਾਂ ਇੱਥੇ ਹੈ ਨਹੀਂ ਕਚਹਿਰੀਆਂ ਜਣੀਆਂ।
ਤਾਂ ਫਿਰ ਕੋਈ ਨਹੀਂ। ਲਓ ਜੀ ਦੋਸਤੋ, ਦੇਖੋ ਇੱਧਰ ਸਾਡੀ ਫੋਟੋ ਫਾਈਲ ਵਿੱਚ ਲੱਗ ਚੁੱਕੀ ਆ ਤੇ ਫਾਈਲ ਆਪਣੀ ਰੈਡੀ ਆ। ਠੀਕ ਆ, ਸੁਵਿਧਾ ਸੈਂਟਰ ਤੇ ਪਹੁੰਚ ਗਏ ਆ। ਫੋਟੋਆਂ ਨਾਲ ਵਿਆਹ ਵਾਲੀਆਂ ਜ਼ਰੂਰੀ ਹੁੰਦੀਆਂ ਤੇ ਕੋਸ਼ਿਸ਼ ਕਰਾਂਗੇ, ਕਮੈਂਟ ਕਰ ਦਿਓ ਕਿ ਤੁਸੀਂ ਵਿਆਹ ਲਈ ਸਾਡੇ ਵਲੌਗ ਦੇਖਣਾ ਚਾਹੁੰਦੇ ਹੋ, ਫਿਰ ਵਲੌਗ ਵਿਆਹ ਵੇਲੇ ਆਪਾਂ ਕਿਵੇਂ ਸੀਗੇ ਹਨਾ, ਉਦੋਂ ਵਲੌਗਿੰਗ ਆਪਾਂ ਕਰਦੇ ਹੀ ਨਹੀਂ ਸੀਗੇ। ਜੇ ਤੁਸੀਂ ਚਾਹੁੰਦੇ ਹੋ ਤਾਂ ਕਮੈਂਟ ਕਰ ਜਿਓ ਕਰ ਦਿਓ ਕਿ ਜਿਹੜੇ ਵਿਆਹ ਵਾਲੀ ਆ ਮੂਵੀ ਆਪਾਂ ਅਪਲੋਡ ਕਰ ਦਾਂਗੇ ਵਿੱਚੋਂ ਵਧੀਆ ਵਧੀਆ ਘੈਂਟ ਘੈਂਟ ਸੀਨ ਵਿੱਚੋਂ ਕੱਢ ਕੇ। ਠੀਕ ਆ, ਕੋਸ਼ਿਸ਼ ਕਰਾਂਗੇ। ਠੀਕ ਆ, ਸੋ ਅੱਜ ਵਾਲਾ ਵਲੌਗ ਸ਼ੋ ਛੋਟਾ ਜਿਹਾ ਸੀਗਾ, ਐਡਜਸਟ ਕਰ ਲਿਓ। ਮਿਲਦੇ ਆ ਫਿਰ ਕੱਲ੍ਹ ਨੈਕਸਟ ਵਲੌਗ ਦੇ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਬਾਏ ਬਾਏ।
ਹਾਂ ਹਾਂ।